ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਆਈ ਹੋਈ ਸੰਗਤ ਦਾ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਇੱਕ ਸੱਦੇ ਨੂੰ ਕਬੂਲਦੇ ਹੋਏ ਆਪਦੇ ਨਿੱਜੀ ਰੁਝੇਵਿਆਂ ਨੂੰ ਛੱਡ ਕੇ ਟਾਈਮ ਕੱਢਿਆ ਹੈ। ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ ਹਾਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਜੋ ਇਹ ਕਾਰਜ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਨੇਪਰੇ ਚੜ੍ਹਿਆ ਹੈ, ਉਹ ਆਪ ਜੀ ਦੀ ਹੀ ਕਿਰਪਾ ਹੈ, ਸਹਿਯੋਗ ਹੈ, ਜੋ ਅਸੀਂ ਇਸ ਕਾਰਜ ਨੂੰ ਨੇਪਰੇ ਚਾੜ੍ਹ ਸਕੇ ਹਾਂ। ਮੈਂ ਆਪ ਜੀ ਦਾ ਇਸ ਗੱਲ ਵਾਸਤੇ ਬਹੁਤ ਬਹੁਤ ਸ਼ੁਕਰਾਨਾ ਕਰਦਾ ਹਾਂ। ਮੇਰੇ ਬਹੁਤ ਸਾਰੇ NRI ਵੀਰ ਜਿਨ੍ਹਾਂ ਨੇ ਵਿੱਚ ਸਹਿਯੋਗ ਦਿੱਤਾ, ਕੈਨੇਡਾ ਤੋਂ ਨੇ, ਮੇਰੇ ਬਹੁਤ ਸਾਰੇ ਪਿਆਰੇ ਪਰਮ ਮਿੱਤਰ, ਮੇਰੇ ਸੱਜਣ, ਜੇ ਮੈਂ ਇੱਕ ਇੱਕ ਬੰਦੇ ਦਾ ਨਾਮ ਲਵਾਂ ਤਾਂ ਸ਼ਾਇਦ ਮੈਨੂੰ 2 ਦਿਨ ਲੱਗ ਜਾਣਗੇ। ਇਸ ਕਰਕੇ ਮੈਂ ਉਹਨਾਂ ਸਾਰੇ ਸੱਜਣਾਂ ਦਾ, ਪੰਡਾਲ 'ਚ ਬੈਠੇ ਨੇ, ਦਿਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਆਪਦਾ ਸਮਾਂ ਕੱਢ ਕੇ ਇੱਥੇ ਆਏ ਹੋ। ਤੇ ਮੈਂ ਲਾਸਟ ਤੇ ਸਾਡੀਆਂ ਭੈਣਾਂ ਨੂੰ, ਜਿਨ੍ਹਾਂ ਦੇ ਅੱਜ ਆਨੰਦ ਕਾਰਜ ਹੋਏ ਨੇ, ਸਿਰਫ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਅੱਜ ਤੋਂ ਆਪਦਾ ਨਵਾਂ ਸਫ਼ਰ ਸ਼ੁਰੂ ਕਰਨ ਜਾ ਰਹੇ ਹੋ ਤੇ ਆਪਦੇ ਸਹੁਰੇ ਘਰ ਜਾ ਕੇ ਆਪਦੇ ਸੱਸ ਸਹੁਰੇ ਨੂੰ ਮਾਂ ਪਿਓ ਸਮਾਨ ਸਮਝਣਾ ਹੈ। ਤੇ ਇਹੀ ਗੱਲ ਮੈਂ ਆਪਣੇ ਭਰਾਵਾਂ ਨੂੰ ਕਹਿਣਾ ਚਾਹੂੰਗਾ ਕਿ ਲੜਕੀ ਜਿਹੜੀ ਆਪਦਾ ਘਰ ਛੱਡ ਕੇ ਅੱਜ ਤੁਹਾਡੇ ਨਾਲ ਚੱਲੀ ਹੈ, ਤੁਸੀਂ ਉਹਨੂੰ ਆਪਦੇ ਸਿਰ ਦਾ ਤਾਜ ਬਣਾ ਕੇ ਰੱਖਿਓ, ਖੁਸ਼ ਰੱਖਣਾ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਤੁਹਾਨੂੰ ਖੁਸ਼ੀਆਂ ਬਖਸ਼ਣ, ਚੜ੍ਹਦੀ ਕਲਾ 'ਚ ਰਹੋ। ਤੇ ਮੈਂ ਸਾਰੇ ਹੀ ਵੀਰਾਂ ਦਾ, ਪ੍ਰੈਸ ਰਿਪੋਰਟਰਾਂ ਦਾ, ਜਿਹੜੀਆਂ ਮਹਾਨ ਸ਼ਖਸੀਅਤਾਂ ਸਾਡੇ ਪੰਥ ਦੇ ਰਤਨ ਇੱਥੇ ਆਏ ਸਨ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਹੱਥ ਜੋੜ ਕੇ ਜੇ ਕਿਸੇ ਗੱਲ ਦੀ ਕੋਈ ਗਲਤੀ ਹੋ ਗਈ ਹੋਵੇ, ਉਹਦੀ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।